ਅੰਮ੍ਰਿਤਾ ਵੜਿੰਗ ਜੀ, ਮੇਰੇ ਵੱਲ ਵੇਖੋ ਜਰਾ ਧਿਆਨ ਨਾਲ। ਮੇਰੇ ਮੱਥੇ ਤੇ ਲੱਗੀ ਕਾਲੀ ਬਿੰਦੀ ਤੁਹਾਨੂੰ ਦਿਸ ਰਹੀ ਹੈ ਨਾ? ਇਹ ਤੁਹਾਡੇ ਪਤੀ ਦੇਵ ਦੀ ਦੇਣ ਹੈ, ਕਿਉਂਕਿ ਜਿਸ ਦਿਨ ਰਾਜਾ ਵੜਿੰਗ ਨੇ ਮੇਰੇ ਤੇ ਪਰਚਾ ਕਟਾਇਆ ਸੀ ਨਾ, ਉਸ ਦਿਨ ਉਹ ਲਾਲ ਬਿੰਦੀ 4 ਦਸੰਬਰ 2019 ਦੇ ਵਿੱਚ ਮੈਂ ਜਾ ਕੇ ਦੁਰਗਾ ਮੰਦਰ ਦੇ ਵਿੱਚ, ਦੁਰਗਾ ਮਾਤਾ ਦੇ ਚਰਨਾਂ ਦੇ ਵਿੱਚ ਆਪਦੇ ਮੱਥੇ ਤੋਂ ਬਿੰਦੀ ਉਤਾਰ ਕੇ ਲਗਾ ਆਈ ਸੀ ਅਤੇ ਇੱਕ ਸਹੁੰ ਖਾ ਕੇ ਆਈ ਸੀ, ਅੰਮ੍ਰਿਤਾ ਵੜਿੰਗ ਜੀ, ਕਿ ਲਾਲ ਬਿੰਦੀ ਮੇਰੇ ਮੱਥੇ ਤੇ ਉਦੋਂ ਲੱਗੇਗੀ ਜਦੋਂ ਮੈਨੂੰ ਮੇਰਾ ਰੱਬ ਇਨਸਾਫ ਦੇਵੇਗਾ। ਅੰਮ੍ਰਿਤਾ ਵੜਿੰਗ ਜੀ, ਤੁਸੀਂ ਮੈਨੂੰ ਨਹੀਂ ਪਤਾ ਕੀ ਸੋਚ ਕੇ ਗਿੱਦੜਬਾਹਾ ਦੇ ਵਿੱਚ ਆ ਰਹੇ ਹੋ। ਗਿੱਦੜਬਾਹਾ ਦੇ ਵਿੱਚ ਆਉਣ ਤੋਂ ਪਹਿਲਾਂ ਇੱਕ ਵਾਰੀ ਮੈਨੂੰ ਜ਼ਰੂਰ ਮਿਲੋ, ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ। ਮੈਨੂੰ ਮਿਲੋ, ਮੈਨੂੰ ਪੁੱਛੋ ਕਿ ਤੁਹਾਡੇ ਪਤੀ ਰਾਜਾ ਵੜਿੰਗ ਨੇ ਮੇਰੇ ਤੇ ਕੀ ਕੀ ਜ਼ੁਲਮ ਕੀਤੇ ਨੇ। ਮੇਰੇ ਵਰਗੀ ਔਰਤ ਦਾ ਜੀਣਾ ਹਰਾਮ ਕਰਤਾ ਤੁਹਾਡੇ ਪਤੀ ਦੇਵ ਨੇ। ਮੈਂ ਗਿੱਦੜਬਾਹਾ ਛੱਡਣ ਨੂੰ ਮਜਬੂਰ ਹੋ ਗਈ। ਮੇਰੇ ਬੱਚਿਆਂ ਦੀ ਸ਼ਾਦੀ ਨਹੀਂ ਸੀ ਹੋ ਰਹੀ। ਮੈਨੂੰ ਗਿੱਦੜਬਾਹਾ ਛੱਡ ਕੇ ਚੰਡੀਗੜ੍ਹ ਜਾਣਾ ਪਿਆ, ਕਿਉਂਕਿ ਜਦੋਂ ਮੈਂ ਆਪਣੇ ਬੇਟਿਆਂ ਦੀ ਸ਼ਾਦੀ ਦੇ ਲਈ ਕਿਧਰੇ ਗੱਲ ਕਰਦੀ ਸੀ ਤਾਂ ਅੰਮ੍ਰਿਤਾ ਵੜਿੰਗ ਜੀ, ਕੁਝ ਲੋਕ ਇਹ ਕਹਿ ਦਿੰਦੇ ਸੀ ਕਿ ਉਸ ਜਨਾਨੀ ਤੇ ਤਾਂ ਇੰਨੇ ਇੰਨੇ ਪਰਚੇ ਦਰਜ ਕੀਤੇ ਹੋਏ ਐ, ਇਹ ਸਭ ਤੁਹਾਡੇ ਪਤੀ ਰਾਜਾ ਵੜਿੰਗ ਦੀ ਦੇਣ ਹੈ। ਹੋਰ ਸੁਣਾਵਾਂ ਤੁਹਾਨੂੰ ਮੈਂ, ਮੇਰੇ ਪਤੀ ਨੇ 2.5 ਸਾਲ ਪਹਿਲਾਂ ਬਿਜਲੀ ਬੋਰਡ ਤੋਂ ਰਿਟਾਇਰਮੈਂਟ ਲੈ ਲਈ, ਤੁਹਾਡੇ ਪਤੀ ਰਾਜਾ ਵੜਿੰਗ ਦੇ ਜ਼ੁਲਮਾਂ ਤੋਂ ਤੰਗ ਆ ਕੇ। ਤੁਹਾਡੇ ਪਤੀ ਰਾਜਾ ਵੜਿੰਗ ਨੇ ਮੇਰੇ ਪਤੀ ਨੂੰ ਧਮਕੀ ਦਿੱਤੀ ਸੀ ਕਿ ਮੈਂ ਤੈਨੂੰ ਵਿਜੀਲੈਂਸ 'ਚ ਫਸਾਵਾਂਗਾ, ਮੈਂ ਤੇਰੇ ਤੇ 307 ਦੇ ਪਰਚੇ ਕਟਾਵਾਂਗਾ। ਤਮਾਮ ਬਿਜਲੀ ਬੋਰਡ ਦੇ ਅਫਸਰ ਜਿਹੜੇ ਨੇ ਗਵਾਹ ਨੇ, ਅੰਮ੍ਰਿਤਾ ਵੜਿੰਗ ਜੀ। 2.5 ਸਾਲ ਪਹਿਲਾਂ ਤੁਹਾਡੇ ਪਤੀ ਰਾਜਾ ਵੜਿੰਗ ਤੋਂ ਤੰਗ ਆ ਕੇ ਮੇਰੇ ਪਤੀ ਨੂੰ ਰਿਟਾਇਰਮੈਂਟ ਲੈਣੀ ਪਈ ਸੀ 2.5 ਸਾਲ ਪਹਿਲਾਂ। ਜਿਹੜਾ ਨੁਕਸਾਨ ਹੋਇਆ, ਉਹਦਾ ਭਰਪਾਈ ਕਰੋਗੇ ਤੁਸੀਂ? ਹੈ ਹਿੰਮਤ? ਆਓ ਮੇਰੇ ਸਾਹਮਣੇ। ਅੰਮ੍ਰਿਤਾ ਵੜਿੰਗ ਜੀ, ਸੰਧਿਆ ਜਿੰਦਲ ਤੁਹਾਨੂੰ ਲਲਕਾਰ ਕੇ ਕਹਿ ਰਹੀ ਹੈ, ਆਓ ਮੇਰੇ ਸਾਹਮਣੇ, ਮੇਰੇ ਸਵਾਲਾਂ ਦੇ ਜਵਾਬ ਦਿਓ ਕਿ ਤੁਹਾਡੇ ਪਤੀ ਨੇ ਮੇਰੇ ਪਰਿਵਾਰ ਤੇ, ਮੇਰੇ ਪਤੀ ਤੇ ਕੀ ਕੀ ਜ਼ੁਲਮ ਕੀਤੇ ਨੇ। ਜੇ ਅੱਜ ਮੈਂ ਆਤਮ ਹੱਤਿਆ ਕਰ ਲੈਂਦੀ ਤਾਂ ਮੇਰੇ ਦੋਨੋਂ ਬੱਚੇ ਬਿਨਾਂ ਮਾਂ ਦੇ ਹੋ ਜਾਂਦੇ, ਅੰਮ੍ਰਿਤਾ ਵੜਿੰਗ ਜੀ।
ਕੀ ਦਰਦ ਸੁਣਾਵਾਂ ਤੁਹਾਨੂੰ ਮੈਂ? ਮੈਂ ਤਾਂ ਆਪਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ, ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਨਾ ਵੋਟ ਪਾਈਓ ਕਾਂਗਰਸ ਪਾਰਟੀ ਨੂੰ, ਨਾ ਵੋਟ ਪਾਈਓ ਰਾਜਾ ਵੜਿੰਗ ਦੇ ਮੂੰਹ ਨੂੰ, ਤੇ ਨਾ ਵੋਟ ਪਾਈਓ ਅੰਮ੍ਰਿਤਾ ਵੜਿੰਗ ਨੂੰ, ਨਾ ਵੋਟ ਪਾਈਓ। ਮੇਰਾ ਪਰਿਵਾਰ ਹੀ ਨਹੀਂ ਬਰਬਾਦ ਹੋਇਆ, ਪਤਾ ਨਹੀਂ ਰਾਜਾ ਵੜਿੰਗ ਨੇ ਗਿੱਦੜਬਾਹਾ ਦੇ ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ ਨੇ, ਬਹੁਤ ਜ਼ਿਆਦਾ। ਭੈਣੋ ਤੇ ਭਰਾਓ, ਮੇਰੇ ਮੱਥੇ ਤੇ ਲਾਲ ਬਿੰਦੀ ਉਸ ਦਿਨ ਲੱਗੇਗੀ ਜਿਸ ਦਿਨ ਮੈਨੂੰ ਇਨਸਾਫ ਮਿਲੂਗਾ। ਉਸ ਤੋਂ ਪਹਿਲਾਂ ਮੈਂ ਲਾਲ ਬਿੰਦੀ ਬਿਲਕੁਲ ਨਹੀਂ ਲਗਾਉਂਗੀ, ਨਹੀਂ ਲਗਾਉਂਗੀ ਲਾਲ ਬਿੰਦੀ ਮੈਂ। ਬਰਬਾਦ ਕਰਕੇ ਰੱਖਤਾ ਰਾਜਾ ਵੜਿੰਗ ਤੁਸੀਂ ਮੈਨੂੰ, ਬਰਬਾਦ ਕਰਕੇ ਰੱਖਤਾ, ਮੇਰਾ ਕਰੀਅਰ ਬਰਬਾਦ ਕਰਤਾ, ਮੇਰੇ ਪਤੀ ਦੀ ਨੌਕਰੀ ਖਾ ਗਏ ਤੁਸੀਂ। ਮੇਰੇ ਮਾਸੂਮ ਬੱਚਿਆਂ ਤੇ ਜੋ ਜ਼ੁਲਮ ਹੋਏ ਨੇ ਨਾ, ਉਹਦੀਆਂ ਦੇਣੀਆਂ ਕਦੋਂ ਦਿਓਗੇ ਤੁਸੀਂ ਮੈਨੂੰ? ਆਓ ਜ਼ਰਾ ਸਾਹਮਣੇ ਅੰਮ੍ਰਿਤਾ ਵੜਿੰਗ ਮੇਰੇ, ਮੈਂ ਤੁਹਾਨੂੰ ਦੱਸਾਂ ਮੇਰੇ ਤੇ ਕੀ ਜ਼ੁਲਮ ਹੋਏ ਨੇ। ਮੇਰਾ ਬਾਜ਼ਾਰ ਦੇ ਵਿੱਚ ਨਿਕਲਣਾ ਦੂਭਰ ਹੋ ਗਿਆ ਸੀ ਉਹਨਾਂ ਦਿਨਾਂ 'ਚ। 5 ਸਾਲ ਹੋ ਗਏ ਅੰਮ੍ਰਿਤਾ ਵੜਿੰਗ ਜੀ, ਆਹ ਮੱਥੇ ਤੇ ਕਾਲੀ ਬਿੰਦੀ ਲਾ ਕੇ ਘੁੰਮਦੀ ਆਂ ਮੈਂ। ਇਹ ਸਭ ਤੁਹਾਡੇ ਪਤੀ ਦੀਆਂ ਮਿਹਰਬਾਨੀਆਂ ਨੇ। ਪਤਾ ਨਹੀਂ ਮੇਰੇ ਵਰਗੀਆਂ ਔਰਤਾਂ ਕਿੰਨੀਆਂ ਕੁ ਰੋਂਦੀਆਂ ਹੋਣਗੀਆਂ ਬੰਦ ਕਮਰਿਆਂ 'ਚ, ਕਿੰਨੀਆਂ ਨੇ ਆਤਮ ਹੱਤਿਆ ਕੀਤੀ ਹੋਣੀ ਹੈ, ਮੈਨੂੰ ਨਹੀਂ ਪਤਾ। ਪਰ ਮੈਂ ਆਪਣੇ ਬੱਚਿਆਂ ਦੇ ਲਈ ਜੀ ਗਈ, ਕਿਉਂਕਿ ਮੇਰੇ ਬੱਚੇ ਮਾਸੂਮ ਸੀ, ਉਹਨਾਂ ਨੂੰ ਮੇਰੀ ਲੋੜ ਸੀ, ਮੇਰੇ ਪਤੀ ਨੂੰ ਮੇਰੀ ਲੋੜ ਸੀ। ਨੌਕਰੀ ਤੱਕ ਖਾ ਗਿਆ ਤੁਹਾਡਾ ਪਤੀ। 2.5 ਸਾਲ ਪਹਿਲਾਂ ਰਿਟਾਇਰਮੈਂਟ ਲੈਣੀ ਪਈ ਉਹਨਾਂ ਨੂੰ। ਮੈਂ ਬੇਨਤੀ ਕਰਦੀ ਹਾਂ ਭੈਣੋ ਤੇ ਭਰਾਓ, ਰਾਜਾ ਵੜਿੰਗ ਨੂੰ ਬਿਲਕੁਲ ਵੋਟ ਨਾ ਪਾਈਓ। ਜੇ ਤੁਸੀਂ ਮੇਰੀ ਇੱਜ਼ਤ ਕਰਦੇ ਹੋ ਨਾ, ਮੈਂ ਤੁਹਾਡੇ ਗਲੀਆਂ ਦੇ ਵਿੱਚੋਂ ਨਾਲੀਆਂ ਸਾਫ਼ ਕਰਵਾਉਂਦੀ ਸੀ ਖਬਰਾਂ ਲਾ ਕੇ, ਮੈਂ ਤੁਹਾਡੀਆਂ ਗਲੀਆਂ ਦੇ ਵਿੱਚੋਂ ਕੂੜਾ ਚੁਕਵਾਉਂਦੀ ਸੀ ਖਬਰਾਂ ਲਾ ਕੇ। ਮੇਰਾ ਕੀ ਕਸੂਰ ਹੈ? ਕੀ ਕਸੂਰ ਸੀ ਮੇਰਾ? ਰਾਜਾ ਵੜਿੰਗ ਨੇ ਕੋਈ ਨਿੱਜੀ ਪਰਚੇ ਨਹੀਂ ਮੇਰੇ ਤੇ ਕਟਵਾਏ। ਸਿਟੀ ਕਲੱਬ ਦਾ ਪਰਚਾ ਜਿਹੜਾ ਸੀਗਾ ਨਾਨ ਬੇਲੇਬਲ ਦਾ, ਮੁਕੇਸ਼ ਕੁਮਾਰ ਪਿੰਟੂ ਨੂੰ ਪੁੱਛੋ ਜਰਾ, ਮੇਰਾ ਕੀ ਕਸੂਰ ਸੀ ਜੇ ਮੈਂ ਰਾਤ ਨੂੰ 9:30 ਵਜੇ ਜਾ ਕੇ ਉਹਦੀ ਵਾਈਫ ਨੂੰ ਬਚਾਇਆ, ਮੈਂ ਖਬਰ ਲਿਖੀ, ਕੀ ਕਸੂਰ ਸੀ ਮੇਰਾ? ਕਾਹਦਾ ਪਰਚਾ ਰਾਜਾ ਵੜਿੰਗ ਨੇ ਮੇਰੇ ਤੇ ਕਟਵਾਇਆ?
ਕਿਰਪਾ ਕਰਕੇ ਰਾਜਾ ਵੜਿੰਗ ਨੂੰ ਵੋਟ ਨਾ ਪਾਇਓ। ਹੱਥ ਜੋੜ ਕੇ ਬੇਨਤੀ ਹੈ ਮੇਰੀ। ਬਹੁਤ ਦੁਖੀ ਹਾਂ ਮੈਂ ਇਸ ਵਕਤ, ਬਹੁਤ ਦੁਖੀ ਹਾਂ। ਜਦੋਂ ਮੈਂ ਅੰਮ੍ਰਿਤਾ ਵੜਿੰਗ ਦੇ ਪੋਸਟਰ ਵੇਖੇ ਨਾ, ਮੇਰਾ ਦਿਲ ਤੜਫ ਉੱਠਿਆ। 5 ਸਾਲ ਹੋ ਗਏ, 5 ਸਾਲ ਮੈਨੂੰ ਦਰਦ ਝੱਲਦੀ ਨੂੰ, 5 ਸਾਲ ਮੇਰਾ ਪਰਿਵਾਰ ਜਿਹੜੇ ਦਰਦ ਚੋਂ ਗੁਜ਼ਰ ਰਿਹਾ। ਰਾਜਾ ਵੜਿੰਗ ਜੀ, ਤੁਹਾਡੇ ਵਾਸਤੇ ਤਾਂ ਪਰਮਾਤਮਾ ਵੀ ਤੁਹਾਨੂੰ ਮਾਫ ਨਹੀਂ ਕਰੂਗਾ। ਇਹ ਇੱਕ ਸੁਹਾਗਣ ਕਹਿ ਰਹੀ ਹੈ। ਜਿਸ ਦਰਦ ਤੋਂ ਮੈਂ ਨਿਕਲੀ ਹਾਂ ਨਾ, ਮੇਰੇ ਪਰਿਵਾਰ ਨੇ ਮੈਨੂੰ, ਜਦੋਂ ਵੀ ਮੈਨੂੰ ਮੇਰਾ ਪਰਿਵਾਰ ਨਿਕਾਲਦਾ ਹੈ, ਕੋਸ਼ਿਸ਼ ਕਰਦਾ ਮੈਨੂੰ ਇਸ ਦਰਦ ਚੋਂ ਨਿਕਾਲਣ ਦੀ, ਉਦੋਂ ਉਦੋਂ ਤੁਸੀਂ ਮੈਨੂੰ ਯਾਦ ਆ ਜਾਂਦੇ ਹੋ। ਜਦੋਂ ਜਦੋਂ ਮੈਂ ਕਾਲੀ ਬਿੰਦੀ ਹਰ ਰੋਜ਼ ਨਹਾ ਕੇ ਮੱਥੇ ਤੇ ਲਗਾਉਂਦੀ ਹਾਂ ਨਾ, ਮੈਨੂੰ ਤੁਸੀਂ ਯਾਦ ਆ ਜਾਂਦੇ ਹੋ ਕਿ ਤੁਹਾਡੀ ਵਜ੍ਹਾ ਕਾਰਨ ਮੈਂ ਮੱਥੇ ਤੇ ਕਾਲੀ ਬਿੰਦੀ ਲਗਾਈ ਹੋਈ ਹੈ। ਇਹਦਾ ਮੂਲ ਕਾਰਨ ਤੁਸੀਂ ਹੋ। ਮੇਰੀ ਜ਼ਿੰਦਗੀ ਨੂੰ ਬਰਬਾਦ ਕਰਨ ਦਾ ਮੂਲ ਕਾਰਨ ਰਾਜਾ ਵੜਿੰਗ ਜੀ ਤੁਸੀਂ ਹੋ।